ਬੀਤੀ ਕੱਲ 15 ਜੁਲਾਈ 2025 ਨੂੰ ਨੇੜੇ ਸੁਨਿਆਰਾ ਬਾਜ਼ਾਰ ਕੋਲੋਂ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਇੱਕ ਮਹਿਲਾ ਤੋਂ ਪਰਸ ਖੋਹਣ ਦੀ ਘਟਨਾ ਵਾਪਰੀ ਸੀ, ਜਿਸ ਦੀ ਸੀਸੀਟੀਵੀ ਵੀਡੀਓ ਅੱਗ ਵਾਂਗ ਫੈਲ ਗਈ ਸੀ, ਜਿਸ ਦੇ ਵਿੱਚ ਦੋਨੇ ਮੋਟਰਸਾਈਕਲ ਸਵਾਰ ਘਟਨਾ ਨੂੰ ਅੰਜਾਮ ਦੇ ਮੌਕੇ ਤੋਂ ਫਰਾਰ ਹੋ ਗਏ ਸਨ ਅਤੇ ਪੀੜਤ ਮਹਿਲਾ ਵੀਡੀਓ ਦੇ ਵਿੱਚ ਬੁਰੀ ਤਰ੍ਹਾਂ ਡਿੱਗਦੀ ਨਜ਼ਰ ਆ ਰਹੀ ਸੀ। ਘਟਨਾ ਸਥਾਨ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਆਪਣੀ ਜਾਂਚ ਸ਼ੁਰੂ ਕਰ ਦਿੱਤੀ ਗਈ ਅਤੇ ਥਾਣਾ ਸਿਟੀ ਫਰੀਦਕੋਟ ਦੇ ਵਿੱਚ ਦੋਸ਼ੀਆਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਸੀ, ਜਿਸ ਦੌਰਾਨ ਪੁਲਿਸ ਵੱਲੋਂ ਸ਼ਹਿਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਸਹਿਯੋਗ ਦੇ ਨਾਲ ਘਟਨਾ ਨੂੰ ਅੰਜਾਮ ਦੇਣ ਵਾਲੇ ਦੋਨਾਂ ਦੋਸ਼ੀਆਂ ਦੀ ਪਹਿਚਾਣ ਕਰ ਲਿੱਤੀ ਗਈ ਸੀ ਅਤੇ ਇੱਕ ਦੋਸ਼ੀ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਕਾਬੂ ਕਰਨ ਦਾ ਫਰੀਦਕੋਟ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ, ਜਿਸ ਦਾ ਖੁਲਾਸਾ ਅੱਜ ਸੰਦੀਪ ਕੁਮਾਰ ਵਡੇਰ ਐਸਪੀ ਇਨਵੈਸਟੀਗੇਸ਼ਨ ਵੱਲੋਂ ਪ੍ਰੈਸ ਕਾਨਫਰੰਸ ਕਰ ਸਾਂਝਾ ਕੀਤਾ ਗਿਆ। ਉਹਨਾਂ ਦੱਸਿਆ ਕਿ ਅੰਜਾਮ ਦੇਣ ਵਾਲੇ ਦੂਸਰੇ ਦੋਸ਼ੀ ਦੀ ਵੀ ਭਾਲ ਦੇ ਲਈ ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਹੈ। ਜਲਦ ਹੀ ਦੂਜਾ ਦੋਸ਼ੀ ਵੀ ਕਾਬੂ ਕਰ ਲਿੱਤਾ ਜਾਵੇਗਾ।
ਆਪ ਸਭ ਨੂੰ ਪਤਾ ਹੋਵੇਗਾ ਕਿ ਇੱਥੇ ਇੱਕ ਖੋਹ ਦੀ ਵਾਰਦਾਤ ਹੋਈ ਸੀ, ਜੋ ਇੱਕ ਸੀਨੀਅਰ ਸਿਟੀਜ਼ਨ ਲੇਡੀ ਸੀਗੀ ਊਸ਼ਾ ਕੌਸ਼ਲ, ਉਹਨਾਂ ਕੋਲੋਂ ਸਰਾਫਾ ਬਾਜ਼ਾਰ ਦੇ ਵਿੱਚ ਇੱਕ ਬੈਗ ਸਨੈਚਿੰਗ ਦੀ ਉਹ ਸਕ੍ਰਿਪਟ ਜੀ ਚੱਲ ਰਹੀ ਸੀ, ਜਿੱਥੇ ਪੁਲਿਸ ਨੇ ਕੋਗਨੀਜ਼ੈਂਸ ਲੈਂਦਿਆਂ ਜੋ ਸਾਡੀ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਮੁਕਤ ਪੰਜਾਬ ਤੇ ਇੱਕ ਸੁਖਾਵਾਂ ਮਾਹੌਲ, ਉਹਦੇ ਤਹਿਤ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਸਾਹਿਬ ਦੇ ਵੀ ਧਿਆਨ 'ਚ ਇਹ ਗੱਲ ਆਈ ਤੇ ਪ੍ਰੋਮਪਟ ਐਕਸ਼ਨ ਕਰਦਿਆਂ ਅਸੀਂ ਮੁਕੱਦਮਾ ਦਰਜ ਕਰਕੇ ਉਹਦੇ ਵਿੱਚ ਇੱਕ ਕਲਪਰੇਟ ਡੀਐਸਪੀ ਤਰਲੋਚਨ ਸਿੰਘ ਸਬ ਡਿਵੀਜ਼ਨ ਜਿਹੜੇ ਫਰੀਦਕੋਟ ਲੱਗੇ, ਇਹਨਾਂ ਦੀ ਟੀਮ ਨੇ ਉਹਨੂੰ ਅਰੈਸਟ ਕੀਤਾ। ਤੋ ਅਰੈਸਟ ਕਰਦਿਆਂ ਉਹ ਤੁਹਾਨੂੰ ਦੇਖਿਆ ਹੋਣਾ, ਬਾਅਦ ਤੁਹਾਨੂੰ ਪਤਾ ਲੱਗ ਜਾਏਗਾ। ਤੋ ਇੱਕ ਮੈਸੇਜ ਹੈ ਵੀ ਇਹ ਫਰੀਦਕੋਟ ਹੈ, ਫਰੀਦਕੋਟ ਦੀ ਪੁਲਿਸ ਬਹੁਤ ਚੁਕੰਨੀ ਹੈ। ਕ੍ਰਾਈਮ ਜਿਹੜਾ ਕੋਈ ਕਰਨ ਆਉਂਦਾ, ਉਹਨੂੰ ਸਮਝ ਲੈਣਾ ਚਾਹੀਦਾ ਵੀ ਇੱਥੇ ਫਰੀਦਕੋਟ ਪੁਲਿਸ ਦੀ ਮੁਸਤੈਦੀ ਔਰ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਉਹ ਇਹੀ ਹੈ ਕਿ ਸੁਖਾਵਾਂ ਮਾਹੌਲ, ਕ੍ਰਾਈਮ ਮੁਕਤ ਫਰੀਦਕੋਟ। ਤੇ ਉਹਦੇ ਲੜੀ 'ਚ ਮੁਕੱਦਮਾ ਨੰਬਰ ਅਸੀਂ ਜਿਹੜਾ 310 ਨੰਬਰ ਮੁਕੱਦਮਾ ਦਰਜ ਕੀਤਾ ਹੈ ਔਰ ਉਹਦੇ ਵਿੱਚ ਇੱਕ ਦੋਸ਼ੀ ਜਿਹਦਾ ਨਾਮ ਵਿੱਕੀ ਪੁੱਤਰ ਸ਼ੇਰ ਸਿੰਘ ਵਾਸੀ ਹਰਨਾਮਪੁਰਾ ਹੈ, ਇਹਨੂੰ ਅਰੈਸਟ ਕੀਤਾ ਹੈ। ਤੋ ਇਹਦੇ ਨਾਲ ਇਹਦਾ ਮਾਸੀ ਦਾ ਹੀ ਲੜਕਾ ਹੈ, ਉਹ ਅਜੇ ਗਿਰਫਤ ਤੋਂ ਬਾਹਰ ਹੈ, ਉਹਨੂੰ ਵੀ ਅੱਜ ਕੋਸ਼ਿਸ਼ ਹੈ ਸ਼ਾਮ ਤੱਕ ਅਸੀਂ ਅਰੈਸਟ ਕਰਕੇ ਤੁਹਾਨੂੰ ਅਪਡੇਟਸ ਦਿਆਂਗੇ।
ਸਰ, ਪ੍ਰੋਫਾਈਲ ਕੀ ਹੈ ਇਹਨਾਂ ਦਾ?
ਇਹਦੀ ਬੈਕਗ੍ਰਾਉਂਡ ਕੀ ਹੈ?
ਪ੍ਰੋਫਾਈਲ ਇਹ ਦੋਨੋਂ ਹੀ ਜੋ ਪਤਾ ਲੱਗਿਆ ਹੈ ਕਿ ਮਾਸੀ ਦੇ ਬੱਚੇ ਆ, ਪਹਿਲੇ ਇਹਨਾਂ ਤੇ ਮੁਕੱਦਮੇ ਦਰਜ ਆ, ਇਕੱਠੇ ਹੀ ਉਹਨਾਂ ਦੀ ਕ੍ਰਾਈਮ ਕੀਤਾ ਹੋਇਆ। ਜਿਹੜਾ ਇਹ ਲੜਕਾ ਹੈ ਤੇ ਚਾਰ ਮੁਕੱਦਮੇ ਪਹਿਲਾਂ ਦਰਜ ਆ, ਚੋਰੀ ਦੇ ਵੀ ਹੈ, ਐਕਸਾਈਜ਼ ਦਾ ਵੀ ਹੈ। ਤੋ ਜਿਹੜਾ ਇਹਦਾ ਮਾਸੀ ਦਾ ਲੜਕਾ ਪ੍ਰਿੰਸ ਹੈ, ਉਹ ਮੋਟਰਸਾਈਕਲ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਹੈ, ਉਹ ਅਜੇ ਅਸੀਂ ਬਰਾਮਦ ਕਰਨਾ ਹੈ, ਉਹ ਉਹਦੇ ਕੋਲ ਹੀ ਹੈ। ਤੋ ਉਹ ਵੀ ਇਹ ਤੋਂ ਪਤਾ ਲੱਗ ਰਿਹਾ ਹੈ ਵੀ ਸ਼ਾਇਦ ਉਹ ਮੋਟਰਸਾਈਕਲ ਵੀ ਕਿਤੋਂ ਇਹਨਾਂ ਨੇ ਚੋਰੀ ਕੀਤਾ। ਉਹ ਅਸੀਂ ਸਾਡੀ ਤਹਿਕੀਕਾਤ ਦਾ ਹਿੱਸਾ ਹੈ, ਉਹ ਤੁਹਾਨੂੰ ਜਦੋਂ ਅਪਡੇਟਸ ਹੋ ਜਾਣਗੀਆਂ ਤੁਹਾਨੂੰ ਦੁਬਾਰਾ ਬੁਲਾ ਕੇ।
ਸਰ, ਕਈ ਔਰਤਾਂ ਇਹ ਕਹਿੰਦੀਆਂ ਵੀ ਸੇਫ ਨਹੀਂ ਮੰਨਦੀਆਂ ਆਪਣੇ ਆਪ ਨੂੰ ਤੇ ਬਾਜ਼ਾਰ ਜਾਂਦੀਆਂ ਨੇ, ਕਈ ਵਾਰ ਤਾਂ ਹੋ ਜਾਂਦੀਆਂ ਨੇ, ਪੁਲਿਸ ਟ੍ਰੇਸ ਨਹੀਂ ਕਰ ਪਾਉਂਦੀ, ਤਾਂ ਉਹਨਾਂ ਦਾ ਕਹਿਣਾ ਵੀ ਸਾਨੂੰ ਬੜਾ ਡਰ ਲੱਗਦਾ ਹੈ। ਲੱਗਦਾ ਕਿਤੇ ਨਾ ਕਿਤੇ ਕਾਨੂੰਨ ਦਾ ਸਵਾਲ ਉਹਨਾਂ ਤੇ ਭਰੋਸਾ ਉੱਠਦਾ ਜਾਊਗਾ।
ਇਹਦੇ ਰਿਗਾਰਡਿੰਗ ਤਾਂ ਦੇਖੋ, ਜਿੱਥੋਂ ਜਿੰਨ ਮੈਨੂੰ ਇੱਥੇ 3 ਮਹੀਨੇ ਹੋ ਗਏ ਆਏ ਨੂੰ, ਤੋ ਇਹ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਹੁਣ ਤੱਕ, ਆਹ ਜਿਹੜੀ ਵਾਰਦਾਤ ਹੋਈ ਹੈ ਮੇਰਾ ਖਿਆਲ ਮਹੀਨੇ ਡੇਢ ਮਹੀਨੇ ਤੋਂ ਬਾਅਦ ਇਹ ਵਾਰਦਾਤ ਹੋਈ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ। ਕਾਲੀਆਂ ਰਾਤਾਂ ਜਦੋਂ ਸ੍ਰਿਸ਼ਟੀ ਰਚੀ ਉਦੋਂ ਦੀਆਂ ਹੀ ਆਈਆਂ ਹੋਈਆਂ ਤੇ ਚੋਰ ਵੀ ਉਦੋਂ ਹੀ ਆਏ। ਤੇ ਸਾਡਾ ਜਿਹੜਾ ਕਰਮ ਹੈ ਉਹ ਤੁਹਾਨੂੰ ਬੜਾ ਬਾਹਰ ਜਾਓਗੇ ਸੁਨੇਹਾ ਵਧੀਆ ਮਿਲੇਗਾ ਕਿ ਕ੍ਰਾਈਮ ਨਹੀਂ ਹੋਣ ਦਿੰਦੀ ਫਰੀਦਕੋਟ ਪੁਲਿਸ।
ਸਰ, ਸਨੈਚਿੰਗ ਰੋਕਣ ਲਈ ਕੋਈ ਸੀਸੀਟੀਵੀ ਕੈਮਰੇ ਦੀ ਵਾਅਦਾ ਕੀਤਾ ਜਾ ਰਿਹਾ ਹੈ ਜਾਂ ਕੋਈ ਇਸ ਤਰ੍ਹਾਂ ਦੀ ਪੀਸੀਆਰ ਵਧਾਈ ਹੈ?
ਹਾਂ, ਇਹ ਮੈਂ ਤੁਹਾਡੇ ਮਾਧਿਅਮ ਦੇ ਨਾਲ ਜ਼ਰੂਰ ਫਰੀਦਕੋਟ ਵਾਸੀਆਂ ਨੂੰ ਦੱਸਣਾ ਚਾਹੂੰਗਾ ਕਿ ਜਿਹੜੇ ਉਹਨਾਂ ਨੇ ਕੈਮਰੇ ਲਗਵਾਏ ਆ, ਉਹਨਾਂ ਦੀ ਹੀ ਮਦਦ ਨਾਲ ਇਹ ਕ੍ਰਾਈਮ ਅਸੀਂ ਟ੍ਰੇਸ ਕਰ ਪਾਏ ਹਾਂ। ਉਹ ਕ੍ਰਾਈਮ ਜਿਹੜੇ ਕੈਮਰੇ ਆ ਇਹ ਬਹੁਤ ਜ਼ਰੂਰੀ ਹੈ ਔਰ ਵੱਧ ਤੋਂ ਵੱਧ ਕੈਮਰੇ, ਐਸਐਚਓ ਸਿਟੀ ਵੀ ਉਪਰਾਲਾ ਕਰ ਰਹੇ, ਡੀਐਸਪੀ ਸਾਹਿਬ ਵੀ ਉਪਰਾਲਾ ਕਰ ਰਹੇ ਹਨ, ਤੋ ਕੈਮਰੇ ਵੱਧ ਤੋਂ ਵੱਧ ਲਗਾਏ ਜਾਣ ਔਰ ਅਗਰ ਜਿਹੜੇ ਕੈਮਰੇ ਲੱਗਦੇ ਆ ਉਹਦੀ ਮੇਨਟੇਨੈਂਸ ਵੀ ਉਹਦਾ ਬਰਾਬਰ ਹੀ ਕੀਤੀ ਜਾਣੀ ਬਣਦੀ।
ਸਰ, ਲੋਕਾਂ ਨੂੰ, ਖਾਸ ਕਰਕੇ ਲੇਡੀਜ਼ ਨੂੰ ਕੋਈ ਤੁਹਾਡੇ ਵੱਲੋਂ ਮੈਸੇਜ, ਕਿਉਂਕਿ ਸੇਫ ਰਹਿਣ ਵਾਸਤੇ ਕਿਸ ਤਰੀਕੇ ਦੇ ਨਾਲ, ਜੇ ਹੁਣ ਅਗਲੇ ਨੇ ਜਾਣਾ ਤਾਂ ਹੈਗਾ ਹੀ ਹੈ, ਵਰਕ ਤੇ ਜਾਣਾ ਕਦੇ।
ਉਹ ਜਿਵੇਂ ਵੀ ਜਾਣਗੇ ਜੀ, ਪੁਲਿਸ ਮੁਸਤੈਦ ਹੈ, ਪੁਲਿਸ ਕ੍ਰਾਈਮ ਨਹੀਂ ਹੋਣ ਦੇਗੀ ਫਰੀਦਕੋਟ।
ਸਰ, ਜਿਸ ਤਰ੍ਹਾਂ ਮਹਿਲਾ ਡਿੱਗੀ ਸੀਗੀ, ਵੀਡੀਓ ਵਾਇਰਲ ਹੋਈ, ਉਸ ਦੇ ਹਾਲਾਤ ਕਿਸ ਤਰ੍ਹਾਂ ਦੇ?
ਉਹ ਹੁਣ ਮਾਤਾ ਜੀ ਠੀਕ ਹੈ, ਊਸ਼ਾ ਕੌਸ਼ਲ ਜੀ, ਉਹ ਐਸਐਚਓ ਸਾਹਿਬ ਉਹਨਾਂ ਨਾਲ ਜਾ ਕੇ ਵੀ ਆਏ ਆ, ਡਿਪਟੀ ਸਾਹਿਬ ਵੀ ਰਾਬਤੇ 'ਚ ਉਹਨਾਂ ਦੇ। ਦੇਖੋ, ਇਹ ਜਿਹੜੀ ਭਾਈ ਸਾਹਿਬ ਨੇ ਗੱਲ ਕੀਤੀ ਹੈ, ਜਦੋਂ ਪਰਸ ਸਾਹਮਣੇ ਲਟਕਾ ਕੇ ਔਰ ਆਪਾਂ ਚੱਲ ਰਹੇ ਹਾਂ ਤਾਂ ਦੂਰੋਂ ਬੰਦੇ ਨੂੰ ਪਤਾ ਹੈ ਪਰਸ 'ਚ ਪੈਸੇ ਹੀ ਹੋਣਗੇ, ਔਰ ਉਹ ਜੇ ਸਰਾਫਾਂ ਬਾਜ਼ਾਰ ਹੈ ਤੇ ਇਹ ਵੀ ਅਸਰਟਨ ਹੀ ਹੈ ਕਿ ਉਹਦੇ ਵਿੱਚ ਜਾਂ ਤਾਂ ਉਹ ਪਰਚੇਜ਼ ਕਰਕੇ ਲਿਆ ਰਹੀ ਗੋਲਡ ਜਾਂ ਗੋਲਡ ਵੇਚਣ ਜਾ ਰਹੀ ਹੈ।
ਤੋ ਇਹ ਦੋ ਗੱਲਾਂ ਜਿਹੜੀਆਂ ਜਦੋਂ ਆਪਸ 'ਚ ਮੈਚ ਕਰਦੀਆਂ ਤੇ ਕਲਪਰੇਟ ਨੂੰ ਮੌਕਾ ਮਿਲ ਜਾਂਦਾ ਵਾਰਦਾਤ ਕਰਨ ਦਾ। ਤੋ ਤੁਹਾਡੇ ਮਾਧਿਅਮ ਨਾਲ ਇਹੀ ਰਿਕੁਐਸਟ ਹੈ ਕਿ ਉਹ ਜਿਹੜਾ ਆਪਣਾ ਆਰਟੀਕਲ ਹੈ, ਕੋਈ ਕੈਸ਼ ਜਿਹ 'ਚ ਪਿਆ ਹੈ, ਉਹਨੂੰ ਆਪਣੀ ਪ੍ਰੋਟੈਕਸ਼ਨ 'ਚ ਰੱਖਣ।